ਮੈਂ ਤੇ ਕ- ਗੁਰਬਾਣੀ 'ਚ ਦਰਜ ਹੈ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਭਗਵਾਨ ਦੀ ਅਪਾਰ ਕਿਰਪਾ, ਪਰਮਾਤਮਾ ਦੀ ਅਪਾਰ ਕਿਰਪਾ ਸਦਕਾ ਅੱਜ ਜਿਹੜਾ ਸਾਡੇ ਸਾਥੀਆਂ ਨੇ, ਸਾਡੀ ਟੀਮ ਨੇ, ਜਿਹਦੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਜੀ, ਉਹਨਾਂ ਦੀ ਸਮੁੱਚੀ ਟੀਮ ਨੇ ਅੱਜ ਜਿਹੜਾ ਬੀਜੇਪੀ ਦਾ ਗੜ੍ਹ ਤੋੜਿਆ। ਸੋ ਇਸ ਦੇ ਲਈ ਮੈਂ ਆਪਣੇ ਸਮੁੱਚੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ, ਖਾਸ ਤੌਰ ਤੇ ਸਾਡੀਆਂ ਭੈਣਾਂ ਨੂੰ, ਜਿਨ੍ਹਾਂ ਨੇ ਇਸ ਤਪਸ਼ ਦੇ ਵਿੱਚ, ਐਡੀ ਗਰਮੀ ਦੇ ਵਿੱਚ, ਮੇਰਾ ਖਿਆਲ ਸੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕੀਤਾ। ਸੋ ਇਹ ਉਹਨਾਂ ਕਰਕੇ ਜਿਹੜੀ ਵੱਡੀ ਜਿੱਤ ਦੀ ਬਖਸ਼ਿਸ਼ ਹੋਈ ਹੈ, ਇਹ ਸਾਰਾ ਸਿਹਰਾ ਮੈਂ ਆਪਣੇ ਸੰਗਠਨ ਨੂੰ ਦੇਣਾ।
ਡਾਕਟਰ ਸਾਹਿਬ, ਕਿਹੜੇ ਕਿਹੜੇ ਕੰਮ ਦੇਖਦੇ ਹੁਣ ਜਿਹੜੇ ਹੋਣ ਵਾਲੇ ਨੇ hoshiarpur ਦੇ ਵਿੱਚ?
ਹੁਣ ਹੋਣ ਵਾਲੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਉਣਾ ਹੈ ਔਰ ਡਾਕਟਰ
ਆ ਦੇਖੋ, ਸਭ ਤੋਂ ਮੇਰੀ ਵੱਡੀ ਕੋਸ਼ਿਸ਼ ਰਹੇਗੀ ਕਿ hoshiarpur ਦੇ ਵਿੱਚ ਜਿਹੜੀ ਅ, ਸਿਹਤ ਸੇਵਾਵਾਂ ਨੇ ਉਹਨਾਂ ਨੂੰ ਬਹੁਤ ਬਿਹਤਰ ਕਰਨਾ, ਟਰਸ਼ਰੀ ਹੈਲਥ ਕੇਅਰ ਨੂੰ ਬਿਹਤਰ ਕਰਨਾ, ਉਸ ਦੇ ਵਿੱਚ medical college hospital, cancer hospital, P G I ਦੇ ਲੈਵਲ ਦੇ ਇਹਨਾਂ ਨੂੰ ਸਿਹਤ ਸੇਵਾਵਾਂ ਨੂੰ ਲੈ ਕੇ ਆਉਣਾ। ਔਰ ਦੂਸਰੀ ਸਭ ਤੋਂ ਵੱਡੀ ਕੋਸ਼ਿਸ਼ ਰਹੇਗੀ ਕਿ ਰੁਜ਼ਗਾਰ ਨੂੰ ਲੈ ਕੇ ਆਉਣਾ, ਇੰਡਸਟਰੀ ਵੱਡੀ ਲੈ ਕੇ ਆਉਣਾ ਔਰ ਖਾਸ ਤੌਰ ਤੇ ਕੰਢੀ ਏਰੀਆ ਨੂੰ ਇੱਕ ਇੰਡਸਟਰੀਅਲ ਪੈਕੇਜ ਦੇਣਾ ਹਿੱਲੀ ਏਰੀਆ ਦੀ ਤਰਜ਼ ਤੇ, ਹਿਮਾਚਲ ਦੀ ਤਰਜ਼ ਤੇ, ਤਾਂ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲ ਸਕੇ। ਔਰ ਤੀਸਰਾ ਜਿਹੜੇ ਐਜੂਕੇਸ਼ਨ ਹੈ, ਐਜੂਕੇਸ਼ਨ ਨੂੰ ਬਿਹਤਰ ਕਰਨਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਾਡੀ ਪਹਿਲ ਹੈ ਕਿ ਐਜੂਕੇਸ਼ਨ ਨੂੰ ਬਿਹਤਰ ਕੀਤਾ ਜਾਵੇ। ਸੋ ਐਜੂਕੇਸ਼ਨ ਨੂੰ ਬਿਹਤਰ ਕਰਾਂਗੇ, ਜਿਹੜਾ ਰੀਜਨਲ ਕੈਂਪਸ ਹੈ ਪੰਜਾਬ ਯੂਨੀਵਰਸਿਟੀ ਦਾ ਉਹਨੂੰ ਅਪਗ੍ਰੇਡ ਕਰਾਂਗੇ ਤੇ ਈਵਨ ਟੈਕਨੀਕਲ ਯੂਨੀਵਰਸਿਟੀ ਮੇਰੀ ਸੋਚ ਹੈ ਵੀ ਲੈ ਕੇ ਆਈਏ, ਤਾਂ ਕਿ ਟੈਕਨੀਕਲ ਕੋਰਸਿਸ ਦਾ ਅੱਜ ਕੱਲ੍ਹ ਜ਼ਮਾਨਾ ਹੈ ਤੇ ਬੱਚੇ ਜਿਹੜੇ ਉਹਦੇ 'ਚ ਇੰਡਸਟਰੀ ਓਰੀਐਂਟਡ ਕੋਰਸਿਸ ਕਰ ਸਕਣ। ਔਰ ਰੇਲ ਲਿੰਕ ਨੂੰ ਅ, ਜਿਹੜਾ ਅ, ਟਾਂਡਾ ਤੋਂ ਲੈ ਕੇ ਸੈਲੇ ਨੂੰ ਕਨੈਕਟ ਕਰਨਾ ਵਾਇਆ hoshiarpur, ਤਾਂ ਕਿ ਜਿਹੜਾ ਸਾਡੇ ਰੇਲ ਸਰਵਿਸਿਜ਼ ਬਿਹਤਰ ਹੋਣ ਔਰ ਅ, ਜਿਹੜੇ ਫੋਰ ਲੇਨ ਮਾਰਗ ਬਣਾਉਣਾ ਤਾਂ ਕਿ ਸਾਡੀ ਜਿਹੜੀ ਟ੍ਰੈਫਿਕ ਤੇ ਜਿਹੜਾ ਬਿਜ਼ਨਸ ਆ ਉਹ ਅਟਰੈਕਟ ਹੋਵੇ।
ਸਰ ਤੇਰਾ।
ਜ਼ੀਰੋ ਕਹਿ ਰਹੇ ਸੀਗੇ, ਤਿੰਨ ਰਹਿ ਗਏ, ਇੱਕ ਲਿੱਥ ਗਏ ਨਾਲੋਂ।
ਨਹੀਂ, ਕੋਈ ਗੱਲ ਨਹੀਂ। ਦੇਖੋ, ਇਹ ਹਮੇਸ਼ਾ ਰਾਜਨੀਤੀ ਹੈ, ਰਾਜਨੀਤੀ ਦੇ ਵਿੱਚ ਕਈ ਵਾਰ ਅਸੀਂ ਕੁਝ ਨਵਾਂ ਸਿੱਖਦੇ ਵੀ ਹਾਂ, ਕੁਝ ਜੋ ਕੀਤਾ ਉਹ ਗਲਤੀਆਂ ਨੂੰ ਐਨਾਲਾਈਜ਼ ਕਰਾਂਗੇ ਤੇ ਦੁਬਾਰਾ ਫਿਰ ਸਰਕਾਰ ਨੂੰ ਬਣਾਉਣੀ ਹੈ, ਫਿਰ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ ਔਰ ਇੰਨੇ ਹੀ ਵਿਧਾਇਕ ਦੁਬਾਰਾ ਜਿੱਤਾਂਗੇ। ਬਾਨਵੇਂ ਵੀ ਪਹਿਲਾਂ ਜਿੱਤੇ, ਬਾਨਵੇਂ ਫਿਰ ਜਿੱਤਾਂਗੇ।
Thank you sir, thank you.